Hi friends, welcome to My Home Style Cooking. ਅੱਜ ਅਸੀਂ 5 ਮਿੰਟ ਵਿੱਚ ਸ਼ਿਮਲਾ ਮਿਰਚ ਆਲੂ ਪਿਆਜ਼ ਦੀ ਝਟਪਟ ਬਣਨ ਵਾਲੀ ਚਟਪਟੀ ਸਵਾਦਿਸ਼ਟ ਸਬਜ਼ੀ ਬਣਾਵਾਂਗੇ, ਜੋ ਬਹੁਤ ਜਲਦੀ ਬਣੇਗੀ, ਜਿਸ ਨੂੰ ਤੁਸੀਂ ਕਿਸੇ ਟਾਈਮ ਵੀ ਬਣਾ ਸਕਦੇ ਹੋ, ਬੱਚਿਆਂ ਨੂੰ ਲੰਚ ਬਾਕਸ 'ਤੇ ਦੇ ਸਕਦੇ ਹੋ, ਰੋਟੀ ਪਰਾਂਠੇ ਨਾਲ ਬਹੁਤ ਵਧੀਆ ਲੱਗਦੀ ਹੈ ਸਬਜ਼ੀ। ਤਾਂ ਚਲੋ ਸ਼ੁਰੂ ਕਰਦੇ ਹਾਂ ਬਣਾਉਣ ਵਾਸਤੇ ਇਹ ਚਟਪਟੀ ਜਿਹੀ ਸਬਜ਼ੀ। ਕੜਾਹੀ ਲਿੱਤੀ ਹੈ, ਇਸ ਵਿੱਚ ਆਪਾਂ ਸਰਸੋਂ ਦਾ ਤੇਲ ਪਾਇਆ ਹੈ। ਸੁੱਕੀ ਸਬਜ਼ੀ ਬਣਾ ਰਹੇ ਹਾਂ ਤਾਂ ਸੁੱਕੀ ਸਬਜ਼ੀ ਸਰਸੋਂ ਦੇ ਤੇਲ ਵਿੱਚ ਬਹੁਤ ਵਧੀਆ ਬਣਦੀ ਹੈ। ਇਸ ਤੋਂ ਇਲਾਵਾ ਤੁਸੀਂ ਆਪਦੀ ਮਰਜ਼ੀ ਦਾ ਕੋਈ ਵੀ ਆਇਲ ਜਾਂ ਘਿਓ ਵਿੱਚ ਵੀ ਇਹ ਸਬਜ਼ੀ ਬਣਾ ਸਕਦੇ ਹੋ। ਹੁਣ 3-4 ਆਲੂਆਂ ਨੂੰ ਅਸੀਂ ਲੰਬਾ ਲੰਬਾ ਕੱਟ ਲਿਆ ਹੈ, 3 ਪਿਆਜ਼ਾਂ ਨੂੰ ਵੀ ਲੰਬਾ ਲੰਬਾ ਕੱਟ ਲਿਆ ਹੈ, ਨਾਲ ਇੱਕ ਹਰੀ ਮਿਰਚ ਦੀ ਸਲਿਟਸ ਕਰ ਲਈ ਹਨ। ਸਭ ਤੋਂ ਪਹਿਲਾਂ ਆਪਾਂ ਆਲੂ ਪਾ ਦਿੱਤੇ ਹਨ। ਇਹਨਾਂ ਨੂੰ 2 ਤੋਂ 3 ਮਿੰਟ ਤੇਲ ਨਾਲ ਬਹੁਤ ਵਧੀਆ ਤਰ੍ਹਾਂ ਫਰਾਈ ਕਰਨਾ ਹੈ, ਕਿਉਂਕਿ ਆਲੂ ਪੱਕਣ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ, ਤਾਂ ਇਸ ਲਈ ਆਪਾਂ ਸਭ ਤੋਂ ਪਹਿਲਾਂ ਆਲੂ ਐਡ ਕਰ ਦਿੱਤੇ ਹਨ। 2 ਤੋਂ 3 ਮਿੰਟ ਇਹਨਾਂ ਨੂੰ ਹਾਈ ਫਲੇਮ 'ਤੇ ਹੀ ਆਪਾਂ ਫਰਾਈ ਕਰਨਾ ਹੈ। ਆਲੂ ਗੋਲਡਨ ਬਰਾਊਨ ਹੋਣੇ ਸ਼ੁਰੂ ਹੋ ਜਾਣ, ਉਸ ਤੋਂ ਬਾਅਦ ਇਸ ਵਿੱਚ ਆਪਾਂ ਲੰਬੇ ਲੰਬੇ ਕੱਟੇ ਹੋਏ ਪਿਆਜ਼ ਪਾ ਦੇਣੇ ਹੈ। ਨਾਲ ਹੀ ਹਰੀ ਮਿਰਚ ਦੀ ਜੋ ਆਪਾਂ ਸਲਿਟ ਕਰਕੇ ਰੱਖੀ ਸੀ, ਉਹ ਵੀ ਐਡ ਔਨ ਕਰ ਦੇਣੀ ਹੈ ਅਤੇ ਫਲੇਮ ਨੂੰ ਆਪਾਂ ਹਾਈ ਹੀ ਰੱਖਣਾ ਹੈ। ਹਾਈ ਫਲੇਮ 'ਤੇ 1 ਮਿੰਟ ਪਿਆਜ਼ਾਂ ਨੂੰ ਵੀ ਆਪਾਂ ਪਕਾ ਲੈਣਾ ਹੈ। ਪਿਆਜ਼ ਪੱਕਣ 'ਤੇ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈ। ਆਲੂ ਆਪਣੇ ਆਲਮੋਸਟ ਪੱਕ ਚੁੱਕੇ ਹਨ। 1 ਤੋਂ 2 ਮਿੰਟ ਪਿਆਜ਼ਾਂ ਨੂੰ ਵੀ ਆਪਾਂ ਹਾਈ ਫਲੇਮ 'ਤੇ ਪਕਾ ਲਿਆ ਹੈ। ਉਸ ਤੋਂ ਬਾਅਦ ਆਪਾਂ 3 ਤੋਂ 4 ਸ਼ਿਮਲਾ ਮਿਰਚਾਂ ਲਿੱਤੀਆਂ ਸੀ, ਜਿਨ੍ਹਾਂ ਨੂੰ ਧੋ ਕੇ ਆਪਾਂ ਲੰਬਾ ਲੰਬਾ ਹੀ ਕੱਟ ਲਿਆ ਹੈ, ਉਹਨਾਂ ਨੂੰ ਵੀ ਇਸ ਸਬਜ਼ੀ ਵਿੱਚ ਐਡ ਕਰ ਦਾਂਗੇ। ਨਾਲੇ 3 ਟਮਾਟਰ ਲਿੱਤੇ ਹਨ, ਉਹਨਾਂ ਨੂੰ ਵੀ ਆਪਾਂ ਲੰਬਾ ਲੰਬਾ ਕੱਟ ਕਰ ਲਿਆ ਹੈ, ਪਰ ਟਮਾਟਰ ਆਪਾਂ ਬਾਅਦ ਵਿੱਚ ਐਡ ਕਰਾਂਗੇ। ਫਿਲਹਾਲ ਆਪਾਂ ਇਸ ਵਿੱਚ ਸ਼ਿਮਲਾ ਮਿਰਚ ਐਡ ਕੀਤੀ ਹੈ, ਉਹਨੂੰ ਸਬਜ਼ੀ ਨਾਲ ਚੰਗੀ ਤਰ੍ਹਾਂ ਮਿਕਸ ਕੀਤਾ ਹੈ। ਹਾਈ ਫਲੇਮ 'ਤੇ ਉਹਨੂੰ ਵੀ 2 ਮਿੰਟ ਲਈ ਪਕਾ ਲਿੱਤਾ ਹੈ। ਸ਼ਿਮਲਾ ਮਿਰਚ ਵੀ ਬਹੁਤ ਜਲਦੀ ਪੱਕ ਜਾਂਦੀ ਹੈ ਅਤੇ ਹਾਈ ਫਲੇਮ 'ਤੇ ਪਕਾਉਣ ਨਾਲ ਇਸ ਦਾ ਮੋਇਸਚਰ ਲੋਕ ਹੋ ਜਾਂਦਾ ਹੈ ਅਤੇ ਇਸ ਦਾ ਟੇਸਟ ਵਧੀਆ ਆਉਂਦਾ ਹੈ, ਇਸ ਵਿੱਚ ਇੱਕ ਕਰੰਚ ਬਣੀ ਰਹਿੰਦੀ ਹੈ। 2 ਮਿੰਟ ਪਕਾ ਲਾਂਗੇ। ਦੇਖੋ, ਆਲੂ ਆਪਣੇ ਆਲਮੋਸਟ ਕੁੱਕ ਹੋ ਚੁੱਕੇ ਹਨ ਅਤੇ ਹੁਣ ਆਪਾਂ ਇਸ ਸਬਜ਼ੀ ਨੂੰ ਚਲਾਉਂਦੇ ਹੋਏ 2 ਮਿੰਟ ਪਕਾਉਣਾ ਹੈ। ਇਸ ਤੋਂ ਬਾਅਦ ਇਸ ਵਿੱਚ ਬੇਸਿਕ ਮਸਾਲੇ ਐਡ ਕਰਨੇ ਹਨ। ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। 2 ਮਿੰਟ ਪਕਾਉਣ ਤੋਂ ਬਾਅਦ ਇਸ ਵਿੱਚ ਆਪਾਂ ਲੰਬੇ ਕੱਟੇ ਟਮਾਟਰ ਐਡ ਕਰ ਦਿੱਤੇ ਹਨ। ਹੁਣ ਨਾਲ ਹੀ ਇਸ ਵਿੱਚ ਬੇਸਿਕ ਮਸਾਲੇ ਐਡ ਕਰ ਦੇਣੇ ਹੈ। ਸਵਾਦ ਅਨੁਸਾਰ ਨਮਕ, 2 ਛੋਟੇ ਚਮਚ ਆਪਾਂ ਲਾਲ ਮਿਰਚ ਦਾ ਪਾਊਡਰ ਪਾਵਾਂਗੇ, ਨਾਲ ਹੀ 2 ਛੋਟੇ ਚਮਚ ਧਨੀਆ ਪਾਊਡਰ ਪਾਵਾਂਗੇ, 1 ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ, 1 ਛੋਟਾ ਚਮਚ ਅਮਚੂਰ ਪਾਊਡਰ ਤੇ 1 ਛੋਟਾ ਚਮਚ ਆਪਾਂ ਇਸ ਵਿੱਚ ਗਰਮ ਮਸਾਲਾ ਐਡ ਕਰ ਦਿੱਤਾ ਹੈ। ਸਾਰੇ ਮਸਾਲੇ ਪਾਉਣ ਤੋਂ ਬਾਅਦ ਸਬਜ਼ੀ ਨੂੰ ਬਹੁਤ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਅਤੇ 2 ਤੋਂ 3 ਮਿੰਟ ਹੋਰ ਵਧੀਆ ਤਰ੍ਹਾਂ ਪਕਾ ਲੈਣਾ ਹੈ। ਸਬਜ਼ੀ ਆਪਣੀ ਆਲਮੋਸਟ ਕੁੱਕ ਹੈ, ਮਸਾਲੇ ਚੰਗੀ ਤਰ੍ਹਾਂ ਪੱਕ ਜਾਣ ਇਸ ਲਈ 2 ਤੋਂ 3 ਮਿੰਟ ਪਕਾਉਣਾ ਹੈ।
ਇਹ ਸਬਜ਼ੀ ਨੂੰ ਤੁਸੀਂ ਰੋਟੀ, ਪਰਾਂਠੇ ਕਿਸੇ ਚੀਜ਼ ਨਾਲ ਵੀ ਸਰਵ ਕਰੋ, ਬੱਚਿਆਂ ਨੂੰ ਲੰਚ ਬਾਕਸ 'ਤੇ ਦਿਓ, ਉਹਨਾਂ ਨੂੰ ਬਹੁਤ ਪਸੰਦ ਆਉਂਦੀ ਹੈ। ਜਾਂ ਫਿਰ ਇਸ ਨਾਲ ਤੁਸੀਂ ਰੋਟੀ ਰੋਲ ਬਣਾ ਸਕਦੇ ਹੋ। ਰੋਟੀ 'ਤੇ ਬੱਚਿਆਂ ਦੀ ਪਸੰਦ ਦੀ ਕੈਚਅਪ ਮਿਓਨੀ ਲਗਾ ਕੇ ਇਸ ਸਬਜ਼ੀ ਪਾ ਕੇ ਰੋਟੀ ਰੈਪ ਬਣਾ ਸਕਦੇ ਹੋ। ਇਸ ਵਿੱਚ ਬੋਇਲਡ ਰਾਈਸ ਐਡ ਕਰਕੇ ਇਸ ਦਾ ਬਹੁਤ ਵਧੀਆ ਪੁਲਾਵ ਜਾਂ ਫਰਾਈਡ ਰਾਈਸ ਬਣਾ ਸਕਦੇ ਹੋ। ਇਸ ਵਿੱਚ ਬੋਇਲ ਸੇਵੀਆਂ ਐਡ ਕਰਕੇ ਤੁਸੀਂ ਬਹੁਤ ਹੀ ਵਧੀਆ ਸੇਵੀਆਂ ਪੁਲਾਵ ਬਣਾ ਸਕਦੇ ਹੋ ਜਾਂ ਬੋਇਲ ਦਲੀਆ ਐਡ ਕਰਕੇ ਇਸ ਨਾਲ ਤੁਸੀਂ ਵੈਜੀਟੇਬਲ ਦਲੀਆ ਵੀ ਬਣਾ ਸਕਦੇ ਹੋ। ਇੱਕ ਹੀ ਸਬਜ਼ੀ ਨਾਲ ਤੁਸੀਂ ਖੂਬ ਸਾਰੀਆਂ ਰੈਸਪੀਆਂ ਬਣਾ ਸਕਦੇ ਹੋ। ਅਤੇ ਤੁਹਾਨੂੰ ਇਹ ਸਬਜ਼ੀ ਪੱਕ ਚੁੱਕੀ ਹੈ, 2-3 ਮਿੰਟ ਬਾਅਦ ਮਸਾਲੇ ਪਾਉਣ ਤੋਂ ਬਾਅਦ ਇਹਨੂੰ ਪਕਾ ਲਿਆ ਹੈ। ਕਸੂਰੀ ਮੇਥੀ ਪਾ ਕੇ ਸਰਵ।